ਓ ਬਾਈ, ਫੋਨ ਕਰੋ ਥਾਣੇ ਤੁਸੀਂ। ਓ ਬਾਈ, ਫੋਨ ਕਰ ਦੋ ਥਾਣੇ 'ਚ।
ਇਹ ਤਾਂ
ਕਰਤਾ ਯਾਰ, ਓਏ ਪਤਾ ਨਹੀਂ ਸਾਲਾ ਕਿੱਧਰ ਕਰ ਗਿਆ। ਉਹ ਬਿਠਾ ਕੇ ਰੱਖ ਇਹਨੂੰ ਅੱਡੀ।
ਓਏ, ਇੱਥੋਂ ਚੜ੍ਹ ਗਿਆ ਬਾਈ ਆਰੋਂ।
ਇੱਕ ਰੇਲਵੇ ਫਾਟਕਾਂ ਦੇ ਕੋਲ ਪ੍ਰਵਾਸੀ ਵਿਅਕਤੀ ਮਤਲਬ ਪੁਲ ਦੇ ਉੱਪਰ ਚੜ੍ਹ ਗਿਆ ਸੀ, ਕੀ ਪੂਰਾ ਮਾਮਲਾ ਸੀ?
ਉਹਦਾ ਜੀ ਬਸ ਰੇਲਵੇ ਸਟੇਸ਼ਨ ਮਾਸਟਰ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕੋਈ ਬੰਦਾ ਕੋਈ ਪੁਲ 'ਤੇ ਚੜ੍ਹ ਗਿਆ। ਅਸੀਂ ਉੱਥੇ ਮੌਕੇ 'ਤੇ ਪਹੁੰਚੇ ਜੀ, ਜਦ ਉਹਨੇ ਪੁਲ ਦੇ ਉੱਪਰ ਚੜ੍ਹ ਕੇ ਨਹਿਰ 'ਚ ਛਾਲ ਮਾਰਤੀ। ਉਹਦਾ ਦੇਖਿਆ ਤਾਂ ਥੋੜ੍ਹਾ ਜਿਹਾ ਕੋਈ ਨਸ਼ੇੜੀ ਜਿਹਾ ਹੀ ਲੱਗਦਾ ਜੀ, ਅਪਸੈਟ ਜਿਹਾ ਹੀ ਜਾਣੀ।
ਨਹੀਂ, ਹੁਣ ਇਹ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਜੀ?
ਹਾਂ ਜੀ, ਉੱਥੋਂ ਲਿਆਂਦਾ ਜੀ, ਲਿਆ ਕੇ ਹੁਣ ਉਹ ਦੇਖਦੇ ਜੀ, ਇਹਨੂੰ ਪੁੱਛ ਪੁੱਛ ਤੇ ਦੱਸਦਾ ਹੈ ਨਹੀਂ ਕੋਈ ਐਡਰੈਸ ਕੋਈ ਵੀ ਕਿੱਥੇ ਹੈ, ਕਿੱਥੇ ਰਹਿਣੇ ਵਾਲਾ ਨਹੀਂ ਜੀ।
ਕੋਈ ਪਹਿਚਾਣ ਪੱਤਰ ਵਗੈਰਾ ਨਿਕਲਿਆ ਹੋਵੇ ਜੀ ਜੇਬ ਚੋਂ?
ਨਹੀਂ ਨਹੀਂ ਜੀ, ਨਹੀਂ, ਕੋਈ ਪਛਾਣ ਪੱਤਰ ਨਹੀਂ ਨਿਕਲਿਆ ਜੀ।
ਨਹੀਂ ਤੇ ਆਇਆ ਕਿੱਥੋਂ ਸੀ ਇਹ ਜੀ?
ਦੱਸ ਰਹੀ ਬਸ ਇਤਨੀ ਕਹਿੰਦਾ ਇੱਥੇ ਰਹਿੰਦੇ, ਉੱਥੇ ਰਹਿੰਦੇ ਆ, ਇੱਥੇ ਬੋਲੀ ਜਾਂਦਾ ਜੀ, ਨਹੀਂ ਸਮਝ ਲੱਗਦੀ ਨਹੀਂ ਕਦੇ ਜੀ।
ਇਹਦਾ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਜੀ?
ਨਸ਼ਾ ਹੀ ਲੱਗਦਾ ਜੀ, ਕੋਈ ਨਸ਼ਾ ਪੱਤਾ ਹੀ ਕਦੇ ਕੀਤਾ ਲੱਗਦਾ।